ਤੁਸੀਂ ਬਖਸ਼ੋ ਮਾਨ ਮੁਰੀਦਾਂ ਨੂੰ, ਲੋਅ ਉੱਤੇ ਚੌਂਕੜਾ ਲਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਤੁਸੀਂ ਸੁਣਿਆ ਕਵੀਸ਼ਰਾਂ ਕੋ, ਕਥਾਵਾਚਕ ਕੋ, ਕਿ ਉਹਨਾਂ ਨੇ ਸ਼ਹਾਦਤ ਦਿੱਤੀ ਸ਼ਾਂਤਮਈ। ਸ਼ਾਂਤਮਈ ਸ਼ਹਾਦਤ ਦੇਣੀ ਇੱਕ ਸੰਘਰਸ਼ ਨੂੰ ਸੇਧ ਦੇਣੀ ਸੀ ਕਿ ਆਉਣ ਵਾਲੇ ਜੋ ਸਾਡੀਆਂ ਸੰਗਤਾਂ ਨੇ, ਜਿਹੜਾ ਖਾਲਸਾ ਸਾਜਿਆ ਆ, ਉਹਨੂੰ ਸੇਧ ਦਿੱਤੀ ਕਿ ਸਰਕਾਰਾਂ ਦੇ ਨਾਲ, ਜ਼ਬਰ ਦੇ ਨਾਲ ਮੁਕਾਬਲਾ ਜਿਹੜਾ ਉਹ ਸਬਰ ਦੇ ਨਾਲ ਔਰ ਪੀਸਫੁਲ ਕਰਨ ਦੇ ਵਿੱਚ ਜਿੱਤ ਆ। ਉਹ ਇਸ ਕੌਮ ਨੂੰ ਦਬਾਉਣ ਵਾਸਤੇ ਸੂਈ ਦਾ ਇਸਤੇਮਾਲ ਕੀਤਾ ਗਿਆ, ਤਾਂ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਰਹੇ ਔਰ ਅੱਗੇ ਜਿਹੜਾ ਸਿੱਖੀ ਦਾ ਪ੍ਰਚਾਰ ਲੈ ਕੇ ਜਾਂਦੇ ਰਹੇ। ਸਿੱਖੀ ਨੂੰ ਮਿਟਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ। ਇਸ ਸਿੱਖੀ ਨੂੰ ਮਿਟਾਉਣ ਦੀ ਖਾਤਰ, ਕਿਸਾਨੀ ਨੂੰ ਦਬਾਉਣ ਦੀ ਖਾਤਰ, ਕਿਉਂਕਿ ਵੇਖੋ ਜਿਹੜਾ ਕਿੱਤਾ ਆ, ਜਿਹੜੀ ਸਾਨੂੰ ਗੁਰੂ ਨਾਨਕ ਦੇਵ ਜੀ ਨੇ
ਤੇ ਮਹਾਰਾਜ ਤੁਹਾਡਾ ਸੀਸ ਕਲਮ ਕਰ ਦੇਣਾ ਹੈ। ਜਿੱਦਣ ਤੋਂ ਗੁਰੂ ਤੇਗ ਬਹਾਦਰ ਸ਼ਹੀਦ ਹੋ ਗਏ ਨਾ, ਔਰੰਗਜ਼ੇਬ ਇੱਕ ਦਿਨ ਵੀ ਦਿੱਲੀ ਨਹੀਂ ਜੇ ਰਿਹਾ, ਇਹ ਵੀ ਇਤਿਹਾਸ ਹੈ। ਔਰੰਗਜ਼ੇਬ ਨੂੰ ਉੱਥੋਂ ਨਿਕਲਣਾ ਪਿਆ, ਕਿਸੇ ਨਾਂ ਨਾ ਲਿਆ ਵੀ ਅੱਜ ਤੋਂ ਬਾਅਦ ਕੋਈ ਮੁਸਲਮਾਨ ਧਰਮ ਹੋ ਜਾਏਗਾ। ਕਹਿੰਦੇ ਗੁਰੂ ਤੇਗ ਬਹਾਦਰ 1675 ਦੇ ਵਿੱਚ 11 ਮੱਘਰ ਦਾ ਦਿਨ ਚੜ੍ਹਿਆ, ਜਿੰਨੇ ਕਾਜੀ ਮੌਲਾਣੇ ਸਨ, ਇਹਨਾਂ ਸ਼ਰਾਬਾਂ ਪੀਤੀਆਂ, ਇਹਨਾਂ ਕਬਾਬ ਭੁੰਨੇ, ਢੋਲੀ ਸੱਦ ਕੇ ਡੱਗਾ ਮਰਾਇਆ ਗਿਆ ਸ਼ਹਿਰਾਂ ਦੇ ਵਿੱਚ ਕਿ ਅੱਜ ਸਿੱਖਾਂ ਦਾ ਗੁਰੂ ਕਤਲ ਕਰਨਾ ਹੈ। ਅੱਜ ਅਸੀਂ ਜਿਹੜੀ ਸ਼ਤਾਬਦੀ ਮਨਾ ਰਹੇ ਨਾ, 350 ਸਾਲ ਅਸੀਂ ਮਨਾ ਰਹੇ ਹਾਂ, ਪਰ ਜਿੰਨੇ ਆਪਾਂ ਬੈਠੇ ਹਾਂ, 450 ਸਾਲ ਬਾਅਦ ਫੇਰ ਸ਼ਤਾਬਦੀ ਹੋਣੀ ਹੈ, 100 ਸਾਲ ਬਾਅਦ। ਸਾਡੇ ਚੋਂ ਕਿਸੇ ਵੀ ਨਹੀਂ ਵੇਖਣੀ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਦੀ ਆਉਣ ਵਾਲੀ ਸ਼ਤਾਬਦੀ। ਇਹ ਸਮਝੋ ਵੀ ਸਾਡੇ ਵੱਡੇ ਭਾਗ ਨੇ, ਅਸੀਂ ਸ਼ਤਾਬਦੀਆਂ ਦੇ ਵਿੱਚ ਹਿੱਸੇ ਲੈ ਰਹੇ ਹਾਂ, ਅਸੀਂ ਮੱਥਾ ਟੇਕ ਰਹੇ ਹਾਂ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਿਆਸੀ ਆਗੂਆਂ ਦੇ, ਸਾਡੇ ਕਿਸਾਨ ਯੂਨੀਅਨਾਂ ਦੇ ਆਗੂਆਂ ਦੇ, ਜਿਨ੍ਹਾਂ ਨੇ ਸਾਨੂੰ ਦਰਸ਼ਨ ਕਰਵਾਏ ਨੇ।
ਸਤਿ ਸ੍ਰੀ ਅਕਾਲ। ਵੱਡੇ ਭਾਗ ਨੇ ਸਾਡੇ ਸਿੱਖੋ ਵੀ ਅਸੀਂ ਅੱਜ ਇਕੱਤਰ ਹੋ ਕੇ ਗੁਰੂ ਤੇਗ ਬਹਾਦਰ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਜ਼ੁਲਮ ਦੀ ਖਾਤਰ ਆਪਣਾ ਸੀਸ ਦਿੱਤਾ। ਕਹਿੰਦੇ ਗੁਰੂ ਸਾਹਿਬ ਦਾ ਸੀਸ ਲਾਹ ਦਿੱਤਾ। ਮਹਾਰਾਜ ਨੂੰ ਖੁਆਇਸ਼ ਪੁੱਛੀ, ਉਹਨੇ ਆਖਿਆ, ਮੈਂ ਇਸ਼ਨਾਨ ਕਰਾਂਗਾ। ਸੱਚੇ ਪਾਤਸ਼ਾਹ ਖੂਹ ਤੋਂ ਨਹਾ ਕੇ ਆਪ ਆਏ। ਮਹਾਰਾਜ ਉਸ ਮੁੱਢ ਨਾਲ ਬੈਠੇ। ਤੁਸੀਂ ਜਦੋਂ ਜਾਓਗੇ ਨਾ ਸੀਸਗੰਜ ਸਾਹਿਬ, ਇੱਕ ਗੱਲ ਹੋਰ ਜੇ, ਸੀਸਗੰਜ ਤੁਹਾਨੂੰ ਉੱਥੇ ਵੀ ਮਿਲਣਾ ਹੈ ਤੇ ਸੀਸਗੰਜ ਅਨੰਦਪੁਰ ਸਾਹਿਬ ਵੀ ਮਿਲਣਾ ਹੈ। ਇੱਕ ਸੰਸਕਾਰ ਧੜ ਦਾ ਉੱਥੇ ਹੋਣਾ ਹੈ ਤੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਹੋਣਾ ਹੈ। ਇੱਕੋ ਬੰਦਾ ਹੈ ਜੀ, ਉਹ ਗੁਰੂ ਤੇਗ ਬਹਾਦਰ ਸਾਹਿਬ। ਕਹਿੰਦੇ ਨੇ ਜਦੋਂ ਮਹਾਰਾਜ ਦਾ ਸੀਸ ਲਹਿ ਗਿਆ, ਸੰਨਾਟਾ ਛਾ ਗਿਆ, ਲਾਲ ਹਨੇਰੀ ਚੜ੍ਹੀ। ਪਿੱਛੇ ਕਿਤੇ ਸਾਡੇ ਬਜ਼ੁਰਗ ਦੱਸਦੇ ਸਨ, ਜਦੋਂ ਬੰਦਾ ਮਰ ਜਾਣਾ ਨਾ ਤੇ ਹਨੇਰੀ ਆਉਣੀ ਤੇ ਉਹਨਾਂ ਨੇ ਆਖਣਾ ਵੀ ਅੱਜ ਕਿਤੇ ਕਤਲ ਹੋਇਆ ਹੋਣਾ। ਹੁਣ 5 ਮਿੰਟ ਦੇ ਪੰਜ ਬੰਦੇ 1 ਮਿੰਟ 'ਚ ਮਰਦੇ ਨੇ, ਹਨੇਰੀਆਂ ਬੰਦ ਹੋ ਗਈਆਂ, ਸਾਡੀਆਂ ਸਰਕਾਰਾਂ ਦੀਆਂ ਅੱਖਾਂ ਮੀਟੀਆਂ ਗਈਆਂ। ਆਹ ਤੁਹਾਨੂੰ ਆਗੂਆਂ ਨੇ ਦੱਸਣਾ ਹੈ, ਮੇਰਾ ਸਮਾਂ ਇਕੱਲਾ ਇਤਿਹਾਸ ਸੁਣਾਉਣਾ। ਕਹਿੰਦੇ ਨੇ ਗੁਰੂ ਤੇਗ ਬਹਾਦਰ ਦਾ ਸੀਸ ਤੇ ਧੜ ਚੁਰਾਹੇ ਦੇ ਵਿੱਚ ਪਿਆ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਹ ਜਿਹੜੇ ਸ਼ਲੋਕ ਨੇ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਇਹ 57 ਸ਼ਲੋਕ ਨੇ, ਇਹ ਦਿੱਲੀ ਉਚਾਰੇ ਸਨ। ਇਹਦੀ ਸੇਵਾ ਵੀ ਭਾਈ ਜੈਤੇ ਨੇ ਨਿਭਾਈ ਸੀ। ਕਹਿੰਦੇ ਨੇ ਭਾਈ ਜੈਤੇ ਨੂੰ ਆਖਿਆ ਵੀ ਸਾਡੇ ਧੜ ਦੀ, ਸਾਡੇ ਸਰੀਰ ਦੀ ਜਿੰਨੀ ਸੇਵਾ ਹੋ ਸਕੇ ਇਹ ਤੂੰ ਸੰਭਾਲ ਕਰਨੀ ਹੈ। ਹੁਕਮ ਲਾਇਆ ਗੁਰੂ ਸਾਹਿਬ ਨੇ। ਤੇ ਜਦੋਂ ਮਹਾਰਾਜ ਭਾਣਾ ਵਰਤਾ ਗਏ, ਕਹਿੰਦੇ ਨੇ ਧੰਨ ਗੁਰੂ ਤੇਗ ਬਹਾਦਰ ਦਾ ਧੜ ਪਿਆ ਤੇ ਸੀਸ ਪਿਆ ਹੈ। ਉਧਰੋਂ ਜਿੰਨੇ ਸਿਪਾਹੀ ਸਨ, ਜਿੰਨੇ ਲੋਕ ਸਨ, ਉਹਨਾਂ ਨੇ ਸਮਝਿਆ ਵੀ ਇੱਥੇ ਚਿੜੀ ਨਹੀਂ ਫਰਕਦੀ, ਕਿਉਂਕਿ 1400 ਸਿੱਖ ਸੀ ਉਸ ਵੇਲੇ ਦਿੱਲੀ ਦਾ। ਤੇ 1400 ਦਾ 1400 ਰੂਪੋਸ਼ ਹੋ ਗਿਆ, ਉਹ ਆਪਣੇ ਆਪ ਨੂੰ ਸਿੱਖ ਨਹੀਂ ਸੀ ਅਖਵਾਉਂਦਾ। ਅੱਜ ਵੀ ਕਿਤੇ ਭੀੜ ਬਣੇ ਨਾ ਜਥੇਬੰਦੀਆਂ ਦੇ, ਰੂਪੋਸ਼ ਹੋ ਜਾਂਦੇ ਆ, ਮੈਂ ਵੇਖੇ ਨੇ। ਉਹ ਫੋਨ ਬੰਦ ਕਰ ਲੈਣਾ, ਲੁਕ ਜਾਣਾ, ਸਾਹਮਣੇ ਨਾ ਆਉਣਾ, ਇਹ ਹੁੰਦਾ ਵੀ ਡਰ ਜਾਣਾ ਬੰਦੇ ਨੇ। ਉੱਥੇ ਲੋਕ ਡਰ ਗਏ ਸਨ ਔਰੰਗਜ਼ੇਬ। ਤੇ ਕਹਿੰਦੇ ਉਹਨਾਂ ਨੇ ਪਾਸੇ ਹੋ ਕੇ ਆਖਿਆ ਵੀ ਇਹ ਤਾਂ ਕੋਈ ਚੁੱਕੇਗਾ ਨਹੀਂ। ਉਧਰੋਂ ਹਨੇਰੀ ਚੜ੍ਹੀ ਤੇ ਲੱਖੀ ਸ਼ਾਹ ਵਣਜਾਰਾ ਆਪਣੇ ਗੱਡੇ ਲੈ ਕੇ ਆਂਦਾ ਹੈ। ਭਾਈ ਜੈਤਾ ਸੱਤ ਚਾਦਰਾਂ ਲੈ ਕੇ ਗੁਰੂ ਸਾਹਿਬ ਦਾ ਸੀਸ ਜਿਹੜਾ ਸੀ ਉਹ ਵਲੇਟ ਲੈਂਦਾ। ਤੁਰ ਪਿਆ ਭਾਈ ਜੈਤਾ, ਕਦੀ ਉਹਨੂੰ ਗਲ ਨਾਲ ਲਾਂਦਾ ਹੈ, ਕਦੀ ਸਿਰ ਤੇ ਰੱਖਦਾ ਹੈ, ਕਦੀ ਵਜਦ ਚ ਆਇਆ ਰੋਣ ਲੱਗ ਪੈਂਦਾ ਹੈ, ਕਦੀ ਹੱਸਣ ਲੱਗ ਪੈਂਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਨਿਮਾਣੇ ਸਿੱਖ ਤੋਂ ਕਿਹੋ ਜਿਹੀ ਸੇਵਾ ਲੈ ਰਹੇ। ਤੇ ਭਾਈ ਜਿਹੜਾ ਲੱਖੀ ਸ਼ਾਹ ਵਣਜਾਰਾ ਸੀ ਨਾ, ਉਹ ਧੜ ਨੂੰ ਲੈ ਕੇ ਆਪਣੇ ਘਰ ਚਲਿਆ ਗਿਆ। ਤੇ ਉਹਨੇ ਜਿੰਨੀ ਉਹਦੀ ਰੂੰ ਦਾ ਵਪਾਰੀ ਸੀ ਸਾਧ ਸੰਗਤ ਜੀ, ਨਾਲੇ ਉਹਨੇ ਰੂੰ ਇਕੱਠੀ ਕੀਤੀ, ਨਾਲੇ ਘਰ ਨੂੰ ਨਿੱਕਾ ਮੋਟਾ ਬਾਲਣ ਲੈ ਕੇ ਗੁਰੂ ਸਾਹਿਬ ਦਾ ਧੜ ਰੱਖਿਆ ਤੇ ਅੱਗ ਲਾ ਦਿੱਤੀ ਘਰ ਨੂੰ। ਉਹ ਘਰ ਸੜ ਕੇ ਸੁਆਹ ਹੋ ਗਿਆ ਤੇ ਆਪ ਹੀ ਰੌਲਾ ਪਾਉਣ ਲੱਗ ਪਿਆ ਬਾਹਰ ਜਾ ਕੇ, ਕਹਿੰਦਾ, ਲੋਕੋ, ਮੇਰੇ ਘਰ ਨੂੰ ਅੱਗ ਲੱਗ ਗਈ।
ਉਹ ਮੇਰਾ ਘਰ ਸੜ ਗیا ਹੈ۔ اک ਚਿੱਟੇ ਦਾੜ੍ਹੇ ਵਾਲਾ ਮਹਾਂਪੁਰਸ਼ ਆਇਆ, ਉਹਨੇ ਉਹ ਨੌਜਵਾਨ ਦੇ ਮੋਢਾ ਫੜ ਕੇ ਆਖਿਆ, "ਓ ਮਿੱਤਰਾ, ਇਹ ਤੇਰਾ ਘਰ ਨਹੀਂ ਸੜ ਰਿਹਾ, ਇੱਥੇ ਰਕਾਬਗੰਜ ਗੁਰਦੁਆਰਾ ਬਣ ਰਿਹਾ।" ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਭਾਈ ਜੈਤਾ ਜਿਹੜਾ ਸੀ, ਮੈਂ ਜਰਾ ਤੁਹਾਨੂੰ ਇਤਿਹਾਸ ਮੁੱਢ ਤੋਂ ਸੁਣਾਵਾਂ ਤੇ ਰੰਗਰੇਟੇ ਸ਼ਬਦ ਬੜਾ ਪੁਰਾਣਾ ਇਹਨਾਂ ਦਾ ਸ਼ੁਰੂ ਹੋਇਆ, ਪਰਗਨੇ ਤੋਂ ਚੱਲਿਆ ਜੀ। ਇਹ ਗੁਰੂ ਕਾ ਲਾਲ ਹੋਇਆ, ਇੱਕ ਗੱਖੜ ਤੇ ਖੋਖਰ ਹੋਏ ਨੇ। ਇਹ ਦਿਹਾੜੀਦਾਰ ਲੋਕ ਸਨ ਦੋ। ਪੰਜਾਬ ਆਰੀਆ ਸਮਾਜੀ ਸੀ ਦੋਵੇਂ, ਤੇ ਰੰਗੜਾਂ ਦੇ ਵਿੱਚ ਆਣ ਕੇ ਵਸ ਗਏ, ਦਿਹਾੜੀ ਕਰਦੇ ਸੀ। ਇਹਨਾਂ ਨੂੰ ਗੁੱਸਾ ਚੜ੍ਹਿਆ, ਇਹਨਾਂ ਤਲਵਾਰਾਂ ਚੁੱਕ ਲਈਆਂ। ਇਹਨਾਂ ਇੰਨਾ ਜੁਰਤ ਨਾਲ ਲੜੇ, ਫੌਜ ਇਕੱਠੀ ਕੀਤੀ ਤੇ ਇਹਨਾਂ ਪੰਜਾਬ ਤੇ ਰਾਜ ਕੀਤਾ। ਲੋਕ ਇਹਨਾਂ ਨੂੰ ਰੰਗੜ ਆਖਣ ਲੱਗ ਪਏ। ਨੌ ਨਿਧਾਂ 12 ਸਿੱਧਾਂ ਤੇ ਹੋਣੀਆਂ ਨੇ, ਪਰ ਜਿੱਥੇ ਵੀ ਕਿਤੇ ਤੁਸੀਂ ਯਾਦ ਕਰੋਗੇ ਨਾ, ਉਸ ਥਾਂ ਤੇ ਗੁਰੂ ਸਾਹਿਬ ਸਹਾਈ ਹੋ ਜਾਏਗਾ। ਸਾਰੀ ਸੰਗਤ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਉਪਰੰਤ ਸਿੰਘ ਸਾਹਿਬ ਨੇ ਉਹ ਇਤਿਹਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤੇ ਮੇਰੇ ਕੋਲ ਜਿੰਨਾ ਸਮਾਂ ਹੈ, ਮੈਂ ਵੀ ਗੁਰੂ ਦੇ ਗੁਣ ਗਾਉਣੇ ਨੇ।
ਦੀ ਭੇਡ ਚਰਾਂਦਾ ਸੀ ਮੈਂ ਬੰਨੇ ਆਣ ਸਦਾਗਰ ਨੂੰ, ਸਿਰ ਦੇ ਕੇ ਧਰਮ ਨੂੰ ਰੱਖਿਆ ਹੈ, ਸਾਡੀ ਬੰਦਨਾ ਤੇਗ ਬਹਾਦਰ ਨੂੰ। ਪਾਣੀ ਦਾ ਜਹਾਜ਼ ਬਣਾਇਆ, ਸੁਣਦਾ ਗਿਆ ਤਰਾਇਆ ਸੀ। ਪਾਣੀ ਦਾ ਜਹਾਜ਼ ਬਣਾਇਆ ਸੀ, ਪਰ ਕਰ ਦਿੰਦੇ ਪਾਸ ਰਸ਼ੀਦਾਂ ਨੂੰ, ਲੋਹ ਉੱਤੇ ਚੌਂਕੜਾ ਲਾ ਕੇ ਨੀ, ਤੁਸਾਂ ਦਿੱਤਾ ਜਨਮ ਸ਼ਹੀਦਾਂ ਨੂੰ। ਕਸ਼ਮੀਰੋਂ ਪੰਡਤ ਆਏ ਸੀ, ਰੋ ਰੋ ਕੇ ਵਾਸਤੇ ਪਾਏ ਸੀ, ਦੇ ਆਦਰ ਗਲ ਨਾਲ ਲਾਏ ਸੀ, ਲੈ ਬਾਗ ਮਹਿਮਦੀ ਚਣਾ ਤੇਗ ਬਹਾਦਰ ਨੂੰ। ਹਾਏ ਘਰ ਘੁਮਿਆਰਾਂ ਜਾ ਕੇ ਤੇ ਸੀ ਪੱਕਾ ਭੋਜ ਪਕਾ ਕੇ ਤੇ, ਆਵਾ ਪੱਕਿਆਂ ਭਾਅ ਵਟਾ ਕੇ ਤੇ ਕਰ ਦਿੰਦੇ ਤੇਜ ਖਰੀਦਾਂ ਨੂੰ, ਲੋਹ ਉੱਤੇ ਚੌਂਕੜਾ ਲਾ ਕੇ ਨੀ, ਤੁਸਾਂ ਦਿੱਤਾ ਜਨਮ ਸ਼ਹੀਦਾਂ ਨੂੰ।